ਕਿਹੜੀ ਜਗ੍ਹਾ ਤੋਂ ਕੋਮਲਨਾਵਾ ਮੇਰਾ ਕਪੂਰਤਲੇ ਤੋਂ ਆ ਕਪੂਰਤਲੇ ਤੋਂ ਤੁਹਾਨੂੰ ਨਾ ਅਸੀਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤਾ ਸੀ ਸਫਾਈ ਵਾਸਤੇ ਹਾਂਜੀ ਤਾਂ ਉਹ ਬਰਤਨ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ ਪਹਿਲਾਂ ਮੇਰੇ ਕੋਲ ਜਦਾ ਉੱਠਣੀ ਹੁੰਦਾ ਈ ਖਲਾਉਣੀ ਹੁੰਦਾ ਈ ਤੋਰ ਨਹੀਂ ਹੁੰਦਾ ਈ ਗੋਡਿਆਂ 'ਚ ਬੋਝ ਆਈ ਪ੍ਰੋਬਲਮ ਸੀ ਪੈਰਾ ਤੇ ਸੋਰੀ ਪੈ ਜਾਂਦੀ ਹੁਣ ਬੋਡੀ ਸਰਵਿਸ ਵਰਤਨਾਂ ਮੇਨ ਬੋਝ ਦਾ ਫਰਕ ਹੋਇਆ ਵਾ ਮਤਲਬ ਮੈਂ ਠੀਕ ਆ ਬੋਝ ਜ਼ਿਆਦਾ ਹੁਣ ਮੈਂ ਤੋਰ ਵੀ ਲੈਣੀ ਆ ਬੈਗ ਵੀ ਲੈਣੀ ਆ ਮੈਨੂੰ ਕੰਮਕਾਰ ਵੀ ਕਰਨਾ ਸਟਾਰਟ ਕਰਤਾ ਤੁਸੀਂ ਹੁਣ ਨਾ ਪਹਿਲਾਂ ਕੁਝ ਨਹੀਂ ਹੁੰਦਾ ਸੀ ਪਹਿਲਾਂ ਕੁਝ ਨਹੀਂ ਹੁੰਦਾ ਜਿਵੇਂ ਵੀਰ ਜੀ ਤੁਹਾਡੇ ਇਹ ਵੀਡੀਓ ਜਿਹੜੀ ਲੱਖਾਂ ਲੋਕ ਸੋਸ਼ਲ ਮੀਡੀਆ ਤੇ ਦੇਖਣਗੇ ਤਾਂ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਪੰਜ ਜੂਸਾਂ ਬਾਰੇ ਮੈਂ ਇਹੀ ਕਵਾਂਗੇ ਵੀ ਬਹੁਤ ਵਧੀਆ ਗੱਜੇ ਪੰਜ ਜੂਸਾਂ ਹੀ ਪੀ ਲਿਆ ਉਸ ਤੋਂ ਬਾਅਦ ਹੋਰ ਲਾਵਾਂਗੇ ਬਹੁਤ ਫਰਕ ਆਏਗਾ ਭਾਈ ਦੇ ਨਾਲ ਹਾਂਜੀ ਪਹਿਲਾਂ ਮਨ ਲੋ ਕਾਫੀ ਜਿਆਦਾ ਦਿੱਕਤ ਸੀ ਨਾ ਹਾਂ ਬਹੁਤ ਜਿਆਦਾ ਹੁਣ ਤੇ ਬਹੁਤ ਫਰਕ ਹੁਣ ਕੰਮ ਵਗੈਰਾ ਵੀ ਕਰ ਲੈਂਦੇ ਸਰ ਕਰ ਲੈਂਦੇ ਹਾਂਜੀ ਧੰਨਵਾਦ ਜੀ ਵੀਰੇ ਜੇ ਤੁਰਿਆ ਨਹੀਂ ਜਾਂਦਾ ਹੁੰਦਾ ਤੁਰ ਫਿਰ ਵੀ ਲਿੰਦੇ ਜੀ ਵੀਰੇ ਠੀਕ ਹੈ ਜੀ ਠੀਕ ਹੈ ਮਨ ਲਓ ਪਹਿਲਾਂ ਨਹੀਂ ਤੁਰ ਸਕਦੇ ਸੀ ਹੁਣ ਤੁਰਦੇ ਆ ਵਧੀਆ ਠੀਕ ਹੈ ਹੁਣ ਤਾਂ ਮਨ ਲਓ ਤੁਰ ਕੇ ਆਏ ਵੀ ਹੋ ਤੁਸੀਂ ਅੱਜ ਹਨਾ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਥੈਂਕ ਯੂ